ਕੇਜਰੀਵਾਲ ਨੇ ਸੱਦ ਲਏ ਪੰਜਾਬ ਦੇ ਮੰਤਰੀ ਤੇ ਐਮਐਲਏ ਦਿੱਲੀ। ਦਿੱਲੀ ਦੇ ਵਿੱਚ ਵੱਡੀ ਮੀਟਿੰਗ, ਹਫੜਾ ਦਫੜੀ ਦੇ ਵਿੱਚ ਮੀਟਿੰਗ ਸੱਦ ਲਈ ਗਈ ਹੈ। ਭਗਵੰਤ ਮਾਨ ਦੇ ਲਈ ਕੀ ਖਤਰੇ ਦਾ ਘੁੱਗੂ ਬੋਲ ਚੁੱਕਿਆ ਹੈ? ਭਗਵੰਤ ਮਾਨ ਦੀ ਸਿਆਸਤ ਖਤਰੇ 'ਚ ਹੈ। ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਉਥਲ-ਪੁਥਲ ਹੋਣ ਜਾ ਰਿਹਾ ਹੈ। ਇਹਦੇ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਤੁਹਾਡਾ ਆਪਣਾ ਹਰਿੰਦਰ ਬਾਜਵਾ। ਦਿੱਲੀ ਦੀਆਂ ਚੋਣਾਂ ਆਮ ਆਦਮੀ ਪਾਰਟੀ ਕੀ ਹਾਰੀ ਹੈ, ਪੰਜਾਬ ਦੇ ਉੱਤੇ ਇਹਦਾ ਬਹੁਤਾ ਅਸਰ ਵਿਖ ਰਿਹਾ। ਕਿੱਥੇ ਇਹਦਾ ਅਸਰ ਦਿੱਲੀ ਦੇ ਵਿੱਚ ਦਿਖਣਾ ਚਾਹੀਦਾ ਸੀ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਤੇ ਕੀ ਅਸਰ ਪੈਂਦਾ, ਪਰ ਬੀਤੇ ਤਿੰਨ ਦਿਨਾਂ ਤੋਂ ਇਹੀ ਗੱਲਾਂ ਚੱਲ ਰਹੀਆਂ ਨੇ ਕਿ ਪੰਜਾਬ ਦੇ ਉੱਤੇ ਇਹਦਾ ਕੀ ਅਸਰ ਹੋਵੇਗਾ, ਤੇ ਇਹ ਅਸਰ ਹੁਣ ਦਿਖਣਾ ਵੀ ਸ਼ੁਰੂ ਹੋ ਚੁੱਕਿਆ ਹੈ। ਆਮ ਆਦਮੀ ਪਾਰਟੀ ਨੇ ਐਨ ਮੌਕੇ ਦੇ ਉੱਤੇ ਅਚਾਨਕ ਸਾਰੇ ਐਮਐਲਏ, ਸਾਰੇ ਮੰਤਰੀ ਦਿੱਲੀ ਸੱਦ ਲਏ ਨੇ। ਮੰਤਰੀਆਂ ਤੇ ਐਮਐਲਏ ਨੂੰ ਦਿੱਲੀ ਸੱਦੇ ਜਾਣ ਤੋਂ ਬਾਅਦ ਪੰਜਾਬ ਦੇ ਸਿਆਸੀ ਹਲਕਿਆਂ ਦੇ ਵਿੱਚ, ਪੋਲੀਟੀਕਲ ਕੋਰੀਡੋਰਸ ਦੇ ਅੰਦਰ ਘੁਸਰ-ਮੁਸਰ ਸ਼ੁਰੂ ਹੋ ਗਈ ਹੈ ਕਿ ਕੀ ਕੋਈ ਵੱਡੀ ਤਬਦੀਲੀ ਹੋਣ ਜਾ ਰਹੀ ਹੈ। ਵੱਡੀ ਤਬਦੀਲੀ ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਹੁਣ ਪੰਜਾਬ ਦੇ ਵਿੱਚ ਤਾਂ ਵੱਡੀ ਤਬਦੀਲੀ ਕਰਨ ਨੂੰ ਕੀ ਰਹਿ ਗਿਆ? ਜਿੱਥੇ ਤੱਕ ਚਰਚਾਵਾਂ ਨੇ, ਕਣਸੋਆਂ ਨੇ, ਗੱਲਾਂ ਦਾ ਕੜਾਹ ਹੈ ਜਿਹੜਾ ਬਣਾਇਆ ਜਾ ਰਿਹਾ ਹੈ ਲੋਕਾਂ ਦੇ ਵੱਲੋਂ, ਉਹ ਇਹ ਹੈ ਕਿ ਭਗਵੰਤ ਮਾਨ ਦੇ ਲਈ ਚੀਜ਼ਾਂ ਔਖੀਆਂ ਹੋ ਸਕਦੀਆਂ ਨੇ। ਭਗਵੰਤ ਮਾਨ ਦੇ ਲਈ ਚੀਜ਼ਾਂ ਕਿਵੇਂ ਔਖੀਆਂ ਹੋ ਸਕਦੀਆਂ ਨੇ? ਉਹਨਾਂ ਦਾ ਮੰਨਣਾ ਇਹ ਹੈ ਕਿ ਹੁਣ ਜਾਂ ਤਾਂ ਭਗਵੰਤ ਮਾਨ ਦੀ ਰੀਪਲੇਸਮੈਂਟ ਹੋਣੀ ਹੈ, ਉਹਨਾਂ ਨੂੰ ਬਦਲਿਆ ਜਾਣਾ ਹੈ। ਹਾਲਾਂਕਿ ਮੈਂ ਨਿੱਜੀ ਤੌਰ ਤੇ ਫਿਲਹਾਲ ਦੀ ਘੜੀ ਇਸ ਚੀਜ਼ ਨੂੰ ਉਵੇਂ ਬਾਏ ਨਹੀਂ ਕਰਦਾ ਕਿ ਭਗਵੰਤ ਮਾਨ ਨੂੰ ਕੱਲ੍ਹ ਨੂੰ ਹੀ ਬਦਲ ਦਿੱਤਾ ਜਾਊਗਾ ਜਾਂ ਹਫ਼ਤੇ 'ਚ, ਮਹੀਨੇ 'ਚ ਬਦਲ ਦਿੱਤਾ ਜਾਊਗਾ। ਮੈਨੂੰ ਲੱਗਦਾ ਕਿ ਐਸੀ ਸਥਿਤੀ ਨਹੀਂ ਆਉਣੀ। ਪਰ ਗੱਲਾਂ ਦਾ ਕੜਾਹ ਬਣਾਉਣ ਵਾਲੇ ਲੋਕ ਪੋਲੀਟੀਕਲ ਕੋਰੀਡੋਰਸ ਦੇ ਅੰਦਰ, ਖੈਰ ਗੱਲਾਂ ਦਾ ਕੜਾਹ ਨਹੀਂ ਬਣਦਾ, ਉਹ ਲੋਕ ਬੜੀ ਸ਼ਿੱਦਤ ਦੇ ਨਾਲ ਚੀਜ਼ਾਂ ਨੂੰ ਦੇਖ ਕੇ ਕੋਈ ਕਮੈਂਟ ਕਰਦੇ ਆ। ਉਹ ਲੋਕ ਕਹਿੰਦੇ ਆ ਕਿ ਕੁਛ ਨਾ ਕੁਛ ਤਾਂ ਘਟ ਰਿਹਾ ਹੈ ਕਿ ਅਚਾਨਕ ਦਿੱਲੀ ਸੱਦੇ ਗਏ ਨੇ। ਦੇਖੋ, ਕੱਲ੍ਹ ਨਵੇਂ ਚੁਣੇ ਵਿਧਾਇਕਾਂ ਨੇ ਹਜੇ ਸਹੁੰ ਵੀ ਨਹੀਂ ਚੱਕੀ, ਆਤਿਸ਼ੀ ਦਾ ਅਸਤੀਫਾ ਆਇਆ, ਸਾਰਾ ਕੁਛ ਜਿਹੜਾ ਹੋਣਾ ਸੀ ਉਹ ਚੱਲ ਰਿਹਾ ਹੈ, ਪਰ ਇਸ ਦੇ ਬਾਵਜੂਦ ਪੰਜਾਬ ਦੇ ਐਮਐਲਏ ਤੇ ਮੰਤਰੀਆਂ ਨੂੰ ਸੱਦਣ ਦਾ ਮਤਲਬ ਨਹੀਂ ਬਣਦਾ, ਕਿਸੇ ਤਾਂ ਥੋੜ੍ਹਾ ਠੰਡ ਰੱਖਣ ਦੀ ਲੋੜ ਸੀ। ਪਰ ਜੋ ਖਬਰਾਂ ਨੇ ਕਿ ਸੈਕਟਰ ਦੋ ਦੇ ਵਿੱਚ ਇਸ ਹਾਰ ਦੇ ਜਸ਼ਨ ਵੀ ਮਨਾਏ ਗਏ, ਇਸ ਤਰ੍ਹਾਂ ਦੀਆਂ ਚੀਜ਼ਾਂ ਵੀ ਜਿਹੜੀਆਂ ਨੇ ਉਹ ਸੁਣਨ ਨੂੰ ਮਿਲਦੀਆਂ ਨੇਗੀਆਂ, ਤਾਂ ਇੱਥੋਂ ਚੀਜ਼ਾਂ ਇਹ ਪਣਪਦੀਆਂ ਨੇ ਕਿ ਅਰਵਿੰਦ ਕੇਜਰੀਵਾਲ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿਹੜਾ ਫ੍ਰੀ ਹੈਂਡ ਦੇਣਗੇ ਜਾਂ ਤਾਂ ਜਾਂ ਫਿਰ ਉਹ ਇੰਨਾ ਕੁ ਆਪਣੇ ਕਬਜ਼ੇ 'ਚ ਚੀਜ਼ਾਂ ਨੂੰ ਕਰ ਲੈਣਗੇ ਕਿ ਭਗਵੰਤ ਮਾਨ ਪਾਣੀ ਦਾ ਗਲਾਸ ਚੁੱਕ ਕੇ ਇੱਧਰੋਂ ਉੱਧਰ ਨਹੀਂ ਰੱਖ ਸਕਣਗੇ, ਕਿ ਪੰਜਾਬ ਸਕੱਤਰੇਤ ਦੇ ਵਿੱਚ ਕੇਜਰੀਵਾਲ ਐਂ ਲਾ ਲਓ ਕਿ ਖੁਦ ਆ ਕੇ ਬੈਠ ਜਾਣਗੇ। ਹੁਣ ਜੋ ਗੱਲਾਂ ਚੱਲ ਰਹੀਆਂ ਨੇ ਉਹਨਾਂ ਦੇ ਵਿਚਕਾਰ ਹੀ ਇਹ ਖਬਰ ਹੈ ਕਿ ਦਿੱਲੀ ਵਿਧਾਨ ਸਭਾ ਚੋਣਾਂ 'ਚ ਪਾਰਟੀ ਦੀ ਹਾਰ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਪੰਜਾਬ ਤੋਂ ਸਾਰੇ ਮੰਤਰੀਆਂ ਤੇ ਵਿਧਾਇਕਾਂ ਦੀ ਮੀਟਿੰਗ ਗਿਆਰਾਂ ਫਰਵਰੀ ਨੂੰ ਦਿੱਲੀ ਦੇ ਕਪੂਰਥਲਾ ਹਾਊਸ 'ਚ ਗਿਆਰਾਂ ਵਜੇ ਸੱਦ ਲਈ ਹੈ। ਇਸ ਮੀਟਿੰਗ ਲਈ ਭਾਵੇਂ ਕੋਈ ਏਜੰਡਾ ਜਾਰੀ ਨਹੀਂ ਹੋਇਆ, ਪਰ ਸਮਝਿਆ ਜਾਂਦਾ ਹੈ ਕਿ ਪਾਰਟੀ ਇਸ ਮੀਟਿੰਗ 'ਚ ਚੋਣ ਨਤੀਜਿਆਂ ਦੀ ਸਮੀਖਿਆ ਤੋਂ ਇਲਾਵਾ ਪਾਰਟੀ ਕਾਡਰ ਦਾ ਮਨੋਬਲ ਕਾਇਮ ਰੱਖਣ ਲਈ ਕੋਈ ਨਵੀਂ ਰਣਨੀਤੀ ਘੜ ਸਕਦੀ ਹੈ। ਪਾਰਟੀ ਨਾਲ ਜੁੜੇ ਸੂਤਰ ਦੱਸਦੇ ਹੈ ਕਿ ਉਹਨਾਂ ਲਈ ਚੋਣ ਨਤੀਜੇ ਹੈਰਾਨ ਕਰਨ ਵਾਲੇ ਨੇ। ਪਾਰਟੀ ਨੂੰ ਅਜਿਹੇ ਚੋਣ ਨਤੀਜਿਆਂ ਦੀ ਬਿਲਕੁਲ ਵੀ ਆਸ ਨਹੀਂ ਸੀਗੀ। ਪੰਜਾਬ ਦੇ ਸਾਰੇ ਮੰਤਰੀ ਤੇ ਵਿਧਾਇਕਾਂ ਵੱਲੋਂ ਵੀ ਦਿੱਲੀ ਚੋਣਾਂ ਲਈ ਕਾਫੀ ਕੰਮ ਕੀਤਾ ਗਿਆ ਸੀ। ਇਸ ਲਈ ਪਾਰਟੀ ਵੱਲੋਂ ਚੋਣ ਨਤੀਜੇ ਸੰਬੰਧੀ ਉਹਨਾਂ ਦੇ ਪ੍ਰਭਾਵ ਸੰਬੰਧੀ ਵੀ ਜਾਣਕਾਰੀ ਹਾਸਲ ਕੀਤੀ ਜਾਣੀ ਹੈ। ਦਿੱਲੀ ਤੋਂ ਹਾਰ ਤੋਂ ਬਾਅਦ ਪਾਰਟੀ ਦੇ ਕੌਮੀ ਪੱਧਰ ਤੇ ਅਕਸ ਨੂੰ ਵੀ ਬਣਾਈ ਰੱਖਣ ਲਈ ਪਾਰਟੀ ਵੱਲੋਂ ਕੁਝ ਕਦਮ ਚੁੱਕੇ ਜਾ ਸਕਦੇ ਨੇ। ਜਾਣਕਾਰੀ ਇਹ ਵੀ ਆ ਰਹੀ ਹੈ ਕਿ ਪਾਰਟੀ ਦੀ ਹਾਈ ਕਮਾਂਡ ਕੋਲ ਕਈ ਵਿਧਾਇਕਾਂ ਨੇ ਸ਼ਿਕਾਇਤਾਂ ਕੀਤੀਆਂ ਨੇ ਜਾਂ ਵਿਧਾਇਕਾਂ ਨੇ ਖਬਰਾਂ ਪਹੁੰਚਾਈਆਂ ਨੇ ਕਿ ਅਫਸਰਸ਼ਾਹੀ ਉਹਨਾਂ ਦੀ ਸੁਣਦੀ ਨਹੀਂ, ਵਿਕਾਸ ਕਾਰਜਾਂ ਦਾ ਕੋਈ ਕੰਮ ਹੈ ਜਿਹੜਾ ਹੋ ਨਹੀਂ ਰਿਹਾ, ਚਾਲ ਮੱਠੀ ਹੋ ਚੁੱਕੀ ਹੈ। ਇਹ ਸ਼ਿਕਾਇਤਾਂ ਪਾਰਟੀ ਹਾਈ ਕਮਾਂਡ ਕੋਲ ਲਗਾਤਾਰ ਜਾ ਰਹੀਆਂ ਨੇ। ਪੰਜਾਬ ਵਿੱਚ ਸਰਕਾਰ ਦੇ ਅਕਸ ਨੂੰ ਸੁਧਾਰਨ ਲਈ ਪ੍ਰਸ਼ਾਸਨਿਕ ਢਾਂਚੇ 'ਚ ਸੁਧਾਰਾਂ ਵੱਲੋਂ ਵੱਲ ਅਤੇ ਪਾਰਟੀ ਵੱਲੋਂ ਚੋਣਾਂ ਮੌਕੇ ਵੋਟਰਾਂ ਨਾਲ ਕੀਤੇ ਵਾਅਦਿਆਂ ਨੂੰ ਪੂਰਾ ਕਰਨ ਵੱਲ ਧਿਆਨ ਦੇਵੇਗੀ। ਰਾਜ ਵਿੱਚ ਨਸ਼ਿਆਂ ਦਾ ਪਸਾਰਾ ਨਾ ਰੁਕਣ ਅਤੇ ਅਮਨ ਕਾਨੂੰਨ ਲਈ ਚੁਣੌਤੀਆਂ ਵੀ ਪਾਰਟੀ ਲਈ ਚਿੰਤਾ ਦਾ ਵਿਸ਼ਾ ਨੇ। ਪਰ ਆਮ ਆਦਮੀ ਪਾਰਟੀ ਦਾ ਦਿੱਲੀ ਮਾਡਲ, ਜਿਸ ਨੂੰ ਪੰਜਾਬ ਵਿੱਚ ਵੀ ਲਾਗੂ ਕੀਤਾ ਜਾ ਰਿਹਾ ਸੀ, ਦਿੱਲੀ ਦੇ ਵੋਟਰਾਂ ਨੇ ਨਕਾਰ ਦਿੱਤਾ, ਜਿਸ ਤੋਂ ਬਾਅਦ ਕੀ ਪੰਜਾਬ ਵਿੱਚ ਵੀ ਇਸ ਸੰਬੰਧੀ ਮੁੜ ਵਿਚਾਰ ਹੋਵੇਗਾ? ਦਿੱਲੀ ਦੇ ਪੰਜਾਬ ਸਰਕਾਰੀ ਤੰਤਰ ਤੋਂ ਬਾਹਰ ਹੋਣ ਤੋਂ ਬਾਅਦ ਪਾਰਟੀ ਪੰਜਾਬ ਤੇ ਫੋਕਸ ਵਧਾ ਸਕੇਗੀ? ਚਰਚਾਵਾਂ ਇਹ ਨੇ ਕਿ ਪਾਰਟੀ ਇਸ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਮੁੱਖ ਭੂਮਿਕਾ 'ਚ ਲਿਆਉਣਾ ਚਾਹੁੰਦੀ ਹੈ ਤਾਂ ਜੋ ਪੰਜਾਬ ਵਿੱਚ ਉਹਨਾਂ ਦੀ ਸੱਤਾ ਬਚੀ ਰਹਿ ਸਕੇ। ਇਸ ਲਈ ਪਾਰਟੀ ਕਾਫੀ ਬਦਲਾਅ ਕਰਨ ਲਈ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਹੈ। ਕੁਝ ਵੀ ਹੋਵੇ, ਖਬਰਾਂ ਕੱਲ੍ਹ ਦੀਆਂ ਆ ਰਹੀਆਂ ਨੇ। ਇਹ ਖਬਰਾਂ ਨੂੰ ਬਣਾਇਆ ਜਾ ਰਿਹਾ ਜਾਂ ਤਾਂ ਜਾਂ ਇਹ ਖਬਰਾਂ ਪਰੋਸੀਆਂ ਜਾ ਰਹੀਆਂ ਨੇ। ਜੋ ਪਾਰਟੀ ਨਾਲ ਸੂਤਰ ਨੇ ਉਹ ਇਸ ਗੱਲ ਦੀ ਹਾਮੀ ਨਹੀਂ ਭਰਦੇ। ਲਗਾਤਾਰ ਦੇਖਣ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਨੂੰ ਟੋਹਣ ਦੀ ਕੋਸ਼ਿਸ਼ ਕੀਤੀ ਗਈ, ਉਹ ਇਸ ਪਾਸੇ ਵੱਲ ਨੂੰ ਵਧਦੇ ਹੋਏ ਵਿਖਾਈ ਨਹੀਂ ਦਿੰਦੇ। ਪਰ ਸਵਾਲ ਇੱਥੇ ਇਹ ਖੜਾ ਹੋ ਚੁੱਕਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਅੱਗੇ ਕੀ ਕਰੇਗੀ। ਦੇਖੋ, ਪੰਜਾਬ ਉਹਨਾਂ ਦੇ ਲਈ ਹੁਣ ਵਾਟਰਲੂ ਤਾਂ ਉਹ ਹਾਰ ਚੁੱਕੇ ਨੇ ਦਿੱਲੀ ਵਾਲਾ, ਜਿੱਥੋਂ ਉਹ ਜਨਮੇ, ਜਿੱਥੇ ਉਹ ਪਲੇ, ਜਿੱਥੇ ਉਹ ਵੱਡੇ ਹੋਏ, ਤਿੰਨ ਤਿੰਨ ਸਰਕਾਰਾਂ ਬਣੀਆਂ, ਤਿੰਨ ਤਿੰਨ ਸਰਕਾਰਾਂ ਬਣਨ ਤੋਂ ਬਾਅਦ ਉਹ ਹਾਰ ਕੇ ਅੱਜ ਘਰੇ ਬਹਿ ਗਏ। ਕਈ ਚੀਜ਼ਾਂ ਨੇ ਜਿਹੜਾ ਆਮ ਆਦਮੀ ਪਾਰਟੀ ਨੂੰ ਗੌਰ ਕਰਨ ਦੇ ਲਈ ਮਜਬੂਰ ਕਰਨਗੀਆਂ। ਇੱਕ ਤਾਂ ਇਹ ਕਿ ਜਿਹੜਾ ਦਿੱਲੀ ਮਾਡਲ ਸੀ ਉਹ ਤਾਂ ਫੇਲ ਹੋ ਚੁੱਕਿਆ। ਦਿੱਲੀ ਮਾਡਲ ਦੇਖੋ, ਦਿੱਲੀ ਵਾਲਾ ਮਾਡਲ ਪੰਜਾਬ 'ਚ ਲਾਗੂ ਵੀ ਨਹੀਂ ਸੀ ਹੁੰਦਾ। ਜਿਹੜੇ ਬੰਦੇ ਇਹ ਰੌਲਾ ਪਾਉਂਦੇ ਸੀ ਦਿੱਲੀ ਵਾਲਾ ਮਾਡਲ, ਉਹ ਪਹਿਲੇ ਦਿਨ ਤੋਂ ਹੀ ਬਹੁਤ ਸਾਰੇ ਲੋਕ ਇਹ ਗੱਲ ਕਹਿ ਰਹੇ ਆ ਇਸ ਚੀਜ਼ ਨੂੰ ਸਮਝਣ ਵਾਲੇ ਕਿ ਉਹ ਇਨ ਬਿਨ ਲਾਗੂ ਨਹੀਂ ਹੁੰਦਾ। ਉਹਦੀਆਂ ਕੁਛ ਚੰਗੀਆਂ ਚੀਜ਼ਾਂ ਨੂੰ ਵਧਾ ਕੇ ਘਟਾ ਕੇ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਹੋ ਸਕਦੀ ਹੈ। ਦਿੱਲੀ ਮਾਡਲ ਕੋਈ ਬਹੁਤਾ ਸਫਲ ਮਾਡਲ ਕਾਮਯਾਬ ਨਹੀਂ ਹੋਇਆ, ਇਹ ਤਾਂ ਚੋਣ ਨਤੀਜਿਆਂ ਨੇ ਦੱਸ ਹੀ ਦਿੱਤਾ। ਹਾਲਾਂਕਿ ਆਮ ਆਦਮੀ ਪਾਰਟੀ ਹਾਲੇ ਵੀ ਇਸ ਗੱਲ ਨੂੰ ਮੰਨਣ ਦੇ ਲਈ ਤਿਆਰ ਹੈ ਜਾਂ ਨਹੀਂ ਹੈ, ਇੱਕ ਅਲੱਗਾ ਗੱਲ ਹੈ। ਹੁਣ ਦੋ ਤਿੰਨ ਸਵਾਲ ਜਿਹੜੇ ਖੜੇ ਹੋ ਚੁੱਕੇ ਨੇ ਉਹ ਨੇਗੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਪ੍ਰਸ਼ਾਸਨਿਕ ਤੇ ਸਿਆਸੀ ਤਬਦੀਲੀਆਂ ਕਰੇਗੀ। ਚਰਚਾਵਾਂ ਕਈ ਨੇ। ਮੈਂ ਨਿੱਜੀ ਤੌਰ ਤੇ ਇਹਨਾਂ ਚਰਚਾਵਾਂ ਚੋਂ ਇੱਕ ਚਰਚਾ ਨੂੰ ਬਾਏ ਨਹੀਂ ਕਰਦਾ ਕਿ ਭਗਵੰਤ ਮਾਨ ਨੂੰ ਹਟਾਇਆ ਜਾ ਰਿਹਾ। ਮੈਨੂੰ ਲੱਗਦਾ ਨਿੱਜੀ ਤੌਰ ਤੇ ਕਿ ਅਜਿਹਾ ਨਹੀਂ ਹੋ ਸਕਦਾ। ਜੇ ਭਗਵੰਤ ਮਾਨ ਹਟਾਏ ਜਾਂਦੇ ਨੇ ਤਾਂ ਫਿਰ ਬਣੂਗਾ ਕੌਣ? ਸਵਾਲ ਇਹ ਹੈ ਨਾ ਕਿ ਉਹਨਾਂ ਦੇ ਕੱਦ ਦਾ ਲੀਡਰ ਦੇਖੋ ਆਮ ਬਾਕੀ ਮੈਂ ਭਗਵੰਤ ਮਾਨ ਨੂੰ ਸਿਆਸੀ ਤੌਰ ਤੇ ਉਸ ਲੈਵਲ ਤੇ ਨਹੀਂ ਦੇਖਦਾ, ਉਸ ਪੱਧਰ ਦਾ ਆਗੂ ਨਹੀਂ ਮੰਨਦਾ, ਵੈਸੇ ਵੀ ਉਹ ਹੈ ਨਹੀਂ ਗੇ। ਪਰ ਆਮ ਆਦਮੀ ਪਾਰਟੀ 'ਚ ਤਾਂ ਉਹਨਾਂ ਦੇ ਲੈਵਲ ਦਾ ਕੋਈ ਨਹੀਂ ਨਾ। ਕੁਲਤਾਰ ਸਿੰਘ ਸੰਧਵਾਂ ਨੂੰ ਇੱਕ ਸਾਈਡ ਤੇ ਛੱਡ ਦਈਏ ਤਾਂ ਬਾਕੀ ਦਾ ਕੋਈ ਤੁਹਾਨੂੰ ਦਿਖਦਾ ਹੋਵੇ ਤਾਂ ਮੈਨੂੰ ਦੱਸ ਦਿੱਤਾ ਜਾਵੇ, ਕੋਈ ਵੀ ਉਸ ਲੈਵਲ ਦਾ ਨਹੀਂ ਹੈ। ਕੁਲਤਾਰ ਸਿੰਘ ਸੰਧਵਾਂ ਦੀ ਵੀ ਅਪੀਲ ਪੈਨ ਪੰਜਾਬ ਨਹੀਂ ਹੈ, ਸਮੁੱਚੇ ਪੰਜਾਬ 'ਚ ਨਹੀਂ ਹੈ। ਉਹਨਾਂ ਨੂੰ ਸਮੁੱਚਾ ਪੰਜਾਬ ਉਸ ਤਰ੍ਹਾਂ ਨਾਲ ਐਂਟਰਟੇਨ ਨਹੀਂ ਕਰਦਾ ਜਿਵੇਂ ਭਗਵੰਤ ਮਾਨ ਨੂੰ ਕੀਤਾ ਜਾਂਦਾ। ਤੁਹਾਨੂੰ ਇਹ ਗੱਲ ਸਮਝਣੀ ਪੈਣੀ ਹੈ। ਕੁਲਤਾਰ ਸਿੰਘ ਸੰਧਵਾਂ ਦੀ ਇੱਕ ਲਿਮਟ ਹੈ। ਕੁਲਤਾਰ ਸਿੰਘ ਸੰਧਵਾਂ ਇੱਕ ਪੰਜਾਬ ਦੇ ਖਾਸ ਤਬਕੇ, ਜਿਹੜਾ ਕਿ ਬੁੱਧੀਜੀਵੀ ਟਾਈਪ ਦਾ ਤਬਕਾ ਆ, ਬੁੱਧੀਜੀਵੀ ਨੇਗੇ ਪੰਜਾਬ ਦੇ, ਉਹ ਲੋਕ ਨੇ ਜਿਹੜੇ ਮਾੜਾ ਮੋਟਾ ਖੁੱਲ੍ਹਾ ਦਿਮਾਗ ਰੱਖਦੇ ਨੇ, ਜਿਹੜੇ ਚੀਜ਼ਾਂ ਨੂੰ ਸਮਝਣ ਦੀ, ਜਮ੍ਹਾਂ ਘਟੋ ਕਰਨ ਦੀ ਸ਼ਕਤੀ ਰੱਖਦੇ ਨੇ, ਉਹ ਲੋਕਾਂ ਦੇ ਵਿੱਚ ਕੁਲਤਾਰ ਸਿੰਘ ਸੰਧਵਾਂ ਦੀ ਅਪੀਲ ਹੈਗੀ ਆ, ਇਹ 'ਚ ਕੋਈ ਸ਼ੱਕ ਨਹੀਂ। ਪਰ ਉਹ ਲੋਕ ਬਹੁਤ ਘੱਟ ਨੇਗੇ, ਉਹ ਲੋਕ ਬਹੁਤ ਘੱਟ ਨੇਗੇ, ਤਾਂ ਇਸ ਕਰਕੇ ਉਹ ਉਸ ਲੈਵਲ 'ਤੇ ਵੀ ਨਹੀਂ ਜਾਂਦੇ। ਫਿਰ ਪ੍ਰਸ਼ਾਸਨਿਕ ਸੁਧਾਰਾਂ ਤੱਕ ਤਾਂ ਠੀਕ ਹੈ, ਕਿਉਂਕਿ ਕੇਜਰੀਵਾਲ ਨੇ ਆਪਣੇ ਇੱਕ ਖਾਸ ਬੰਦੇ ਨੂੰ ਇੱਥੇ ਲਾ ਰੱਖਿਆ। ਹਜੇ ਵੀ ਜੇ ਕੇਜਰੀਵਾਲ ਨੂੰ ਲੋੜ ਹੈ ਕਿ ਉਹ ਖੁਦ ਦਖਲ ਦੇਣ ਤਾਂ ਫਿਰ ਇੱਕ ਅਲੱਗਾ ਗੱਲ ਹੋ ਸਕਦੀ ਹੈ। ਜਿਹੜੀ ਉਹ ਆਮ ਆਦਮੀ ਪਾਰਟੀ ਦੇ ਕਿਹਾ ਜਾਂਦਾ ਕਿ ਉਹ ਜਲੰਧਰ, ਮਾਫ ਕਰਨਾ, ਲੁਧਿਆਣਾ ਪੱਛਮੀ ਵਾਲੀ ਚੋਣ ਲੜਨਗੇ, ਉਹ ਵੀ ਇੱਕ ਕਹਿ ਲਈਏ ਕਿ ਸ਼ੋਸ਼ਾ ਛੱਡਣ ਦੀ ਕੋਸ਼ਿਸ਼ ਆ, ਉਹਦੇ 'ਚ ਵੀ ਕੋਈ ਬਹੁਤੀ ਗੱਲ ਨਜ਼ਰ ਨਹੀਂ ਆਉਂਦੀ। ਮੈਂ ਜੋ ਇੱਥੇ ਚੀਜ਼ਾਂ ਨੂੰ ਦੇਖਦਾ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਆਪਣੀ ਗੁਣਵੱਤਾ ਜਿਹੜੀ ਆ ਸਰਵਿਸਿਜ਼ ਦੀ ਕਹਿ ਲਈਏ, ਉਹਨੂੰ ਸੁਧਾਰਨ ਦੇ ਵੱਲ ਧਿਆਨ ਦੇਵੇਗੀ, ਪ੍ਰਸ਼ਾਸਨਿਕ ਸੁਧਾਰ ਕਰੇਗੀ, ਜਿਹੜੇ ਵਿਸ਼ੇ ਪੰਜਾਬ ਦੇ ਵਿੱਚ ਮੁੱਦਾ ਬਣਦੇ ਜਾ ਰਹੇ ਨੇ ਉਹਨਾਂ ਨੂੰ ਕੰਟਰੋਲ ਕਰਨ ਦੀ ਗੱਲ ਲੋੜ ਹੋਵੇਗੀ। ਜੇ ਮੁੱਦੇ ਨੇ, ਨਸ਼ੇ ਦਾ ਮੁੱਦਾ ਹੈ, ਹੋਰ ਜਿਹੜਾ ਹੈ, ਇਹ ਸਾਰੇ ਇਹਨਾਂ ਨੂੰ ਕੰਟਰੋਲ ਕਰਨ ਦੀ ਕੋਸ਼ਿਸ਼ ਕਰੇਗੀ। ਪਰ ਕੁੱਲ ਮਿਲਾ ਕੇ ਆਮ ਆਦਮੀ ਪਾਰਟੀ ਦਾ ਡੈਮੇਜ ਇਹਨਾਂ ਢਾਈ ਸਾਲਾਂ 'ਚ ਪੰਜਾਬ ਦੇ ਅੰਦਰ ਕਾਫੀ ਜ਼ਿਆਦਾ ਹੋ ਚੁੱਕਿਆ ਹੈ। ਉਹਦੇ ਕੁਛ ਕੁ ਹੀ ਜਿਹੜੇ ਪੋਜ਼ੀਟਿਵ ਪੁਆਇੰਟ ਨੇਗੇ, ਨੈਗੇਟਿਵ ਪੁਆਇੰਟ ਗਿਣਾਉਣ ਵਾਲਿਆਂ ਦੇ ਕੋਲੇ ਬਹੁਤ ਜ਼ਿਆਦਾ ਨੇ। ਇਸ ਕਰਕੇ ਉਹਨਾਂ ਨੂੰ ਘੱਟ ਕਰਨ ਦੀ ਕੋਸ਼ਿਸ਼ ਕਰੇਗੀ, ਆਪਣੀਆਂ ਵਾਅਦੇ ਜਿਹੜੇ ਆ ਉਹਨਾਂ ਨੂੰ ਪੂਰਾ ਕਰਨ ਦੇ ਲਈ ਵਾਹ ਲਾਏਗੀ, ਜਿਹੜੇ ਜਿਨ੍ਹਾਂ ਦੇ ਵਿੱਚ ਇੱਕ ਵਾਅਦਾ ਆਇਆ ਜਿਹੜਾ ਹਜ਼ਾਰ ਰੁਪਏ ਵਾਲਾ ਉਹ, ਤਾਂ ਇਸ ਕਰਕੇ ਉੱਥੇ ਆਮ ਆਦਮੀ ਪਾਰਟੀ ਖੇਡਣ ਦੀ ਕੋਸ਼ਿਸ਼ ਕਰੂਗੀ ਤੇ ਕੇਜਰੀਵਾਲ ਇਸ ਨੂੰ ਮੋਨੀਟਰ ਕਰਨਗੇ, ਉਹ ਇਹਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨਗੇ। ਹੁਣ ਭਗਵੰਤ ਮਾਨ ਬਾਰਗੇਨਿੰਗ ਦੀ ਜਿਹੜਾ ਭਾਅ ਮੋਲ ਭਾਅ ਕਰਨ ਦੀ ਪੋਜੀਸ਼ਨ 'ਚ ਜਾ ਚੁੱਕੇ ਨੇ ਕਿ ਨਹੀਂ ਯਾਰ ਤੁਹਾਡੇ ਵਾਲਾ ਤੁਸੀਂ ਤਾਂ ਉਹ ਇਸ ਤਰ੍ਹਾਂ ਜਿਹੜੀਆਂ ਚੀਜ਼ਾਂ ਨੇ, ਤਾਂ ਕੇਜਰੀਵਾਲ ਮੋਨੀਟਰ ਕਰਨਗੇ, ਭਗਵੰਤ ਮਾਨ ਇੰਪਲੀਮੈਂਟ ਕਰਨਗੇ, ਇਸ ਪਾਸੇ ਵੱਲ ਜਾ ਸਕਦੇ ਨੇ। ਬਾਕੀ ਕੱਲ੍ਹ ਨੂੰ ਮੀਟਿੰਗ ਹੋਣੀ ਹੈ, ਦੇਖਦੇ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਵਿਧਾਇਕਾਂ ਦੇ ਮੰਤਰੀਆਂ ਨੂੰ ਕੀ ਸਮਝਾ ਕੇ ਤੋਰਦੀ ਆ।